ਇਹ ਕੇਸ ਸਿਆਸੀ ਤੌਰ ਤੇ ਬਣਾਇਆ ਗਿਆ ਹੈ ਇਹ ਸਿਆਸੀ ਤੌਰ ਤੇ ਵਾਕਸ ਹੋਣਾ ਇਹਦਾ ਕੋਈ ਰਾਜ ਨਾਲ ਕੋਈ ਤਾਲਕ ਨਹੀਂ ਇਹਦਾ ਪੁਰਸ਼ ਨਾਲ ਕੋਈ ਤਾਲਕ ਨਹੀਂ ਮੈਂ ਵੱਡੇ ਵੱਡੇ ਹਾਈ ਕੋਰਟ ਦੇ ਜੱਜਾਂ ਨਾਲ ਗੱਲ ਕਰਕੇ ਦੇਖੀ ਹੈ ਉਹ ਜੱਜ ਸਾਹਿਬਾਨ ਜਿਹੜੇ ਹਾਈ ਕੋਰਟ ਦੇ ਜੱਜ ਸਾਹਿਬਾਨ ਨੇ ਉਹ ਕਹਿੰਦੇ ਤਾਂ ਜਿਹੜੇ ਰਜਿਸਟਰਰ ਨੇ ਰਿਮਾਨਡ ਦਿੱਤਾ ਉਹੀ ਉਹ ਓਹੀ ਜਣਾ ਬੰਦਾ ਸੀ ਕਿਉਂਕਿ ਐਫ ਆਈ ਆਰ 'ਚ ਕੁਝ ਹੈ ਹੀ ਨਹੀਂ ਡੀ ਜੀ ਪੀ ਨੂੰ ਮਿਲਦਾ ਉਹ ਕਹਿੰਦੇ ਕੱਲ ਨੂੰ ਆ ਜਿਓ ਅੱਛਾ ਜੀ ਅਸੀਂ ਦੇਖ ਰਿਹਾ ਐ ਨਹੀਂ ਕੰਮ ਚੱਲਦਾ ਹੁੰਦਾ ਆਲਖ ਜਗਾ ਕੇ ਰੱਖੋ ਦੇਖੀ ਜੋ ਜੋ ਹੁੰਦਾ ਹੈ ਉਹ ਅਸੀਂ ਹਲਕ ਜਗਾਈ ਹੈ ਇਹ ਆਲਖ ਜਗਦੀ ਰਹੇਗੀ ਜਿੰਨਾ ਚਿਰ ਕੇ ਇਸ ਵਾਪਸ ਨਹੀਂ ਰੰਦਾ ਇੱਕ ਅਧਿਕਾਰੀ ਐਸਾ ਸੀ ਤੁਸੀਂ ਵੀ ਜਾਣਦੇ ਹੋ ਜਿਹਨੇ ਮੈਨੂੰ ਹੱਥ ਪਾਇਆ ਸੀ ਨੋਟਿਸ ਦੇ ਕੇ ਵੀ ਤੁਸੀਂ ਬੁੱਲਦੇ ਹੋ ਪਰ ਉਹ ਛੋਟਾ ਅਧਿਕਾਰੀ ਸੀ ਉਹਦਾ ਦਿਮਾਗ ਹੀ ਉਨੱਕ ਸੀ ਇਹ ਤਾਂ ਸਰਕਾਰ ਦਾ ਵੱਡਿਆ ਇਹਨੇ ਮarli ਨੂੰ ਹੱਥ ਪਾਇਆ ਤੁਸੀਂ ਗੋਲੀ ਮਾਰ ਸਕਦੇ ਹੋ ਤੁਸੀਂ ਝੂਠਾ ਮਕਾਬੜਾ ਬਣਾ ਸਕਦੇ ਹੋ ਜਵਾਨ ਬੰਦੇ ਨਹੀਂ ਕਰ ਸਕਦੇ ਇਹ ਸਰਕਾਰ ਸਿਆਣੀ ਨਹੀਂ ਹੈ ਸਿਆਣੇ ਬੰਦ ਨੂੰ ਦੂਰੋਂ ਪਤਾ ਹੁੰਦਾ ਵੀ ਆ ਕੰਮ ਨਹੀਂ ਕਰੀਦਾ ਇੰਨਾ ਇਹ ਨਹੀਂ ਬੋਲ ਰਹੀ ਆ ਕੰਮ ਕਵੀ ਦਾ ਜ ਨਹੀਂ ਇਹ ਜਾਕ ਮੁੱਖ ਮੰਤਰੀ ਹੈ ਇਹ ਮੁੱਖ ਮੰਤਰੀ ਨਹੀਂ ਹੈ ਠੀਕ ਹੈ ਕੁਰਸੀ ਤੇ ਬੈਠਾ ਹੈ ਨਾਲ ਆਣੇ ਦੋਸਤ ਹੀ ਕਦੇ ਨਾ ਆਵੇ ਰਾਸ ਇਹ ਆਣੇ ਕੱਤੀ ਇਹ ਕਲੀਏ ਕੋ ਹੁਕਮ ਗਲਤ ਵਜਾਤਾ ਵਜਾਉਣਾ ਨਹੀਂ ਚਾਹੀਦਾ ਸੀ ਕਹਿੰਦੇ ਵੀ ਜਨਾਬ ਹੈ ਨਹੀਂ ਹੁੰਦਾ ਇਹ ਗਲਤ ਹੈ ਉਹ ਕਿਹਾ ਨਹੀਂ ਮੈਂ ਪੁਲਸ ਤੋਂ ਉਹ ਵੀ ਦੇਖੇ ਨੇ ਜਿਹੜੇ ਸਿਆਸਦਾਨ ਨੂੰ ਕਹਿੰਦੇ ਵੀ ਜਨਾਬੇ ਨਾ ਕਰੋ ਮਾਰੇ ਜਾਓਗੇ ਥੋੜੀ ਦੇਜ ਤੇ ਹੋਣੀ ਆ ਮੈਂ ਤਾਂ ਕਰ ਦੂੰਗਾ ਫੇਰ ਨਾ ਕਿਓ ਸਮਝਾਉਣਾ ਹੁੰਦਾ ਹੈ ਇੰਨਾ ਦੇ ਪੈਰ ਸੱਤੇ ਬਿਟੇਰਾ ਆ ਗਿਆ ਇਹਨਾਂ ਨੂੰ ਪਤਾ ਹੀ ਨਹੀਂ ਵੀ ਸਿਆਸਤ ਕੀ ਹੁੰਦੀ ਹੈ, ਰਾਜ ਕੀ ਹੁੰਦਾ ਹੈ, ਸੰਵਿਧਾਨ ਕੀ ਹੁੰਦਾ ਹੈ, ਲੋਕਾਂ ਦੇ ਹੱਕ ਕੀ ਹੁੰਦੇ ਨੇ, ਧਰਮਲ ਕੀ ਹੁੰਦਾ ਹੈ? ਇਹਨਾਂ ਨੂੰ ਨਹੀਂ ਪਤਾ ਕੁਝ। ਹੁਣ ਜਿਹਦਾ ਕਾਜਗਿਰੂ ਕੀ ਇਹ ਵਿੱਚ ਤੁਸੀਂ ਦੇਖੋ ਜਿੱਦੇ ਭਗੰਤ ਮਾਨ ਫਸ ਗਿਆ ਜਿਵੇਂ ਪੰਚਾਇਤ ਚੋਣਾਂ ਵੇਲੇ ਫਸਿਆ ਸੀ ਹਾਈ ਕੋਰਟ ਦੇ ਵਿੱਚ ਚਾਕੇ ਕਮਿਸ਼ਨਰ ਨੂੰ, ਫਾਈਨੈਂਸ਼ ਕਮਿਸ਼ਨਰ ਨੂੰ, ਰੂਰਲ ਡਿਵਿਜ਼ਨ ਨੂੰ ਸਸਪੈਂਡ ਕਰਤਾ। ਫਾਈਨੈਂਸ਼ ਕਮਿਸ਼ਨਰ ਦਾ ਕੀ ਕਸੂਰ ਸੀਗਾ? ਮੁਰੋਂ ਤਾਂ ਉਹਨੇ ਆਪ ਕਾ ਕਿ ਕਹ ਰਾਇ ਸੀ ਇੱਧੇ ਹੀ ਇੱਥੇ ਕਿਸੇ ਗੌਰਵ ਯਾਦਵ ਨੂੰ ਕਿਸੇ ਹੋਰ ਨੂੰ ਕਰ ਦੂਗਾ ਗੌਰਵ ਯਾਦਵ ਨੂੰ ਆਪ ਕਰਨ ਦਾ ਸਸ਼ੰਭ ਕਰਨ ਦਾ ਪਾਵਰ ਹੈਗੀ ਹੈ ਉਹ سزا ਦੇਂਦੀ ਨਹੀਂ ਸਦਾ ਇਹ ਕਿਸ ਨੂੰ سزا ਦੇ ਦੂਗਾ ਆਪ ਤਾਂ ਮੰਨਣਾ ਨਹੀਂ ਇਹ ਇੰਨਾ ਕਮਜ਼ੋਰ ਨੇ ਇਹ ਗਲਤੀ ਵੀ ਮੰਨਣ ਨੂੰ ਤਿਆਰ ਨਹੀਂ ਹੈਗੇ ਵੀ ਭਾਈ ਹਾਂ ਸਾਡੇ ਕੈਸਾ ਹੋਇਆ ਅਸੀਂ ਜ਼ਿੰਮੇਵਾਰ ਹਾਂ ਚੰਡੀਗੜ੍ਹ ਦੇ ਸੈਕਟਰ 17 ਦੇ ਵਿੱਚ ਮਾਲਵਿੰਦਰ ਸਿੰਘ ਮਾਲੀਹੋਰਾ ਦੇ ਹੱਕ ਦੇ ਵਿੱਚ ਵੱਡਾ ਪ੍ਰੋਟੈਸਟ ਹੋ ਰਿਹਾ ਇਸ ਪ੍ਰੋਟੈਸਟ ਉਹੀ ਮੇਰੇ ਨਾਲ ਡਾਕਟਰ ਗਰਗ ਸਾਹਿਬ ਮੌਜੂਦ ਨੇ ਜਿਹੜੇ ਆਪਾਂ ਨੂੰ ਅੱਜ ਦੇ ਪ੍ਰੋਗਰਾਮ ਬਾਰੇ ਦੱਸਣਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸੰਘਰਸ਼ ਨੇ ਉਹਨਾਂ ਦੀ ਰੂਪਰੇਖਾ ਕੀ ਐਲਾਨ ਹੋ ਗਈ ਜਾਂ ਐਲਾਨ ਅਜੇ ਹੋਣਾ ਜਦੋਂ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਤੁਹਾਡੇ ਨਾਲ ਇਸ ਤੋਂ ਇਲਾਵਾ ਕੀ ਰੂਪਰੇਖਾ ਰਹੀ ਕੌਣ ਕੌਣ ਸ਼ਾਮਲ ਹੋਏ ਕੀ ਗੱਲਬਾਤ ਹੈ ਡਾਕਟਰ ਸਾਹਿਬ ਆਪਾਂ ਨੇ ਕੱਲ ਵੀ ਗੱਲ ਕੀਤੀ ਸੀ ਮਾਲੀ ਸਾਹਿਬ ਵਾਲੇ ਇਸ ਮਸਲੇ ਦੇ ਉੱਪਰ ਕਿ ਗੱਲ ਤਾਂ ਐਡੀ ਹੈ ਨਹੀਂ ਹੈਗੀ ਸਿਰਫ ਇੱਕ ਪੋਲਿਟਿਕਲ ਵੈਂਟ ਅੱਜ ਚੰਡੀਗੜ੍ਹ 17 ਸੈਕਟਰ ਸ਼ਾਮ 5 ਵਜੇ ਆ ਪ੍ਰੋਗਰਾਮ ਰੱਖਿਆ ਗਿਆ ਸੀ ਸਾਰੇ ਇੱਥੇ ਪਹੁੰਚੇ ਨੇ ਪੱਤਰਕਾਰ ਤਬਕਾ ਪਹੁੰਚਿਆ ਇੰਟੈਲੈਕਚੁਅਲ ਲੋਕ ਪਹੁੰਚੇ ਨੇ ਡਾਕਟਰ ਤਾਰੰबीर ਗਾਂਧੀ ਮੈਂਬਰ ਪਾਰਲੀਮੈਂਟਰੀਆਂ ਪੋਲਿਟੀਕਲ ਪਾਰਟੀਆਂ ਸ਼ਰੋਬਣੀ ਕਾਜਦਦ ਦੇ ਨੁਮਾਇੰਦੇ ਵੀ ਪਹੁੰਚੇ ਨੇ ਸੋ ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਪਹਿਲਾਂ ਆਪਣੇ ਦਰਸ਼ਕਾਂ ਨੂੰ ਅੱਜ ਅਸੀਂ ਸਲਫੇਰ ਰੱਖਿਆ ਸੀ ਇੱਕ ਪ੍ਰੋਟੈਸਟ ਟੋਕਨ ਪ੍ਰੋਟੈਸਟ ਹੈ ਇਹ ਵੱਡਾ ਮੋਟਾ ਪ੍ਰੋਟੈਸਟ ਨਹੀਂ ਕਰਿਆ ਸੀ ਇਹ ਆਪੀ ਲੋਗਾਂ ਵਗੇ ਅਸੀਂ ਤਾਂ ਸੋਚਿਆ ਸੀ ਵੀ 50 ਕ ਬੰਦੇ ਵੱਧ ਵੱਧ 100 ਆਣਗੇ ਇਹ ਤਾਂ ਆਪਣੇ ਆਪ ਹੀ ਜੱਥੇ ਬੰਨੀਆਂ ਹੋਰ ਥਾਂ ਥਾਂ ਤੋਂ ਇੱਕ ਇਹਦਾ ਹੋਰ ਅੱਜ ਦੀ ਗੱਲ ਮੈਂ ਦੱਸਦਾ ਇੱਥੋਂ ਦੇਖ ਕੇ ਅੱਜ ਫਰੀਦ ਰੋਡ 'ਚ ਮਰਨ ਨੇ ਦਿੱਤਾ ਜਾ ਰਿਹਾ ਡੀਸੀ ਨੂੰ ਮੋਗੇ 'ਚ ਦਿੱਤਾ ਜਾ ਰਿਹਾ ਸੰਗਰੂਰ 'ਚ ਦਿੱਤਾ ਜਾ ਰਿਹਾ ਥਾਂ ਥਾਂ ਦੇ ਉੱਤੇ ਲੋਕ ਆਮ ਜਿਹੇ ਪੱਧਰ ਤੇ ਵੀ ਕਰ ਰਹੇ ਨੇ ਜੇ ਜਮੂਰੀਤਕਾਰ ਸਭਾ ਨੇ ਅੱਜ ਪਾਸ ਕਰਿਆ ਉਹਨਾਂ ਨੇ ਸਾਨੂੰ ਖਬਰ ਭੇਜੀ ਹੈ ਵੀ ਅੱਛਾ ਤੁਸੀਂ ਦਗਵਾ ਦਿਓ ਪ੍ਰੋਫੈਸਰ ਜਗਮੋਨ ਸਿੰਘ ਜਿਹੜੇ ਭਗਤ ਸਿੰਘ ਦੇ ਭਾਂਜੇ ਨੇ ਇਹ ਕਹਿੰਦੇ ਨੇ ਅਸੀਂ ਭਗਤ ਸਿੰਘ ਦੇ ਹੈਗੇ ਆ ਉਹ ਭਗਤ ਸਿੰਘ ਦੇ ਭਾਂਜੇ ਦੀ ਖਬਰ ਹੈ ਸੋ ਇਸ ਕਰਕੇ ਅਸੀਂ ਅੱਜ ਪਹਿਲਾਂ ਪ੍ਰੋਗਰਾਮ ਇਹ ਸੀ ਵੀ ਇਹਨਾਂ ਨੂੰ ਇੱਕ ਚੇਤਾਵਨੀ ਦੇਣੀ ਸੀ ਕੱlde ਸੀ ਪ੍ਰੈਸ ਕਾਨਫਰੈਂਸ ਕਰੀ ਸੀ ਸਰਕਾਰ ਹੁੰਦੀ ਹੈ ਤੇਜ਼ੀ ਨਾਲ ਚੱਲਣਾ ਪਰ ਮੈਨੂੰ ਲੱਗਦਾ ਭਗਵੰਤ ਮਾਨ ਦਾ ਕੋਈ ਐਕਸੀਡੈਂਟ ਹੋ ਗਿਆ ਉਹਨੋਂ ਵਿਚਾਰਾ ਫੋਲੋ ਹਸਪਤਾਲ 'ਚ ਦਾਖਲਾ ਹੈ ਇੱਥੇ ਆਮ ਆਦਮੀ ਕਮਿਟੀ ਤਾਂ ਦਾਖਲ ਨਹੀਂ ਨਾ ਹੋ ਸਕਦਾ ਉਹ ਤਾਂ ਹੰਦ ਲੋਕਾਂ ਵਾਸਤੇ ਆ ਉਹ ਖਾਸ ਹੈ ਸੋ ਇਸ ਕਰਕੇ ਸ਼ਾਇਦ ਨਾ ਧਿਆਨ ਦੇ ਸਕੇ ਹੋਵੇ ਪਰ ਹਰਪਾਲ ਸਿੰਘ ਮਤਾ ਹੈਗਾ ਸੋ ਹਰਪਾਲ ਸਿੰਘ ਦਾ ਫਰਜ਼ ਬੰਦਾ ਸੀ ਇਸ ਗੱਲ ਨੂੰ ਦੇਖਣਾ ਇਹ ਕੇਸ ਸਿਆਸੀ ਤੌਰ ਤੇ ਬਣਾਇਆ ਗਿਆ ਹੈ ਇਹ ਸਿਆਸੀ ਤੌਰ ਤੇ ਵਾਪਸ ਹੋਣਾ ਇਹਦਾ ਕੋਈ ਅਦਾਲਤ ਨਾਲ ਕੋਈ ਤਾਲਕਨੀ ਇਹਦਾ ਪੁਲਿਸ ਨਾਲ ਕੋਈ ਤਾਲਕਨੀ ਅਦਾਲਤਾਂ ਤੇ ਪੁਲਿਸਾਂ ਦੇ ਵਿੱਚ ਗੁੱੱਡਾ ਗੁੱਡੀਆਂ ਬਣੇ ਹੋਏ ਨੇ ਲੋਕਾਂ ਅਦਾਲਤ ਨੇ ਵੀ ਮੈਂ ਵੱਡੇ ਵੱਡੇ ਹਾਈ ਕੋਰਟ ਦੇ ਜੱਜਾਂ ਨਾਲ ਗੱਲ ਕਰਕੇ ਦੇਖੀ ਹੈ ਉਹ ਜੱਜ ਸਹਿਬਾਨ ਜਿਹੜੇ ਹਾਈ ਕੋਰਟ ਦੇ ਜੱਜ ਸਹਿਬਾਨ ਨੇ ਉਹ ਕਹਿੰਦੇ ਤਾਂ ਜਿਹੜੇ ਰਜਿਸਟਰਡ ਨੇ ਰਿਮਾਂਡ ਦਿੱਤਾ ਉਹੀ ਉਹ ਨਹੀਂ ਜਣਾ ਬੰਦਾ ਸੀ ਕਿਉਂਕਿ ਐਫ ਆਈ ਆਰ 'ਚ ਕੁਝ ਹੈ ਹੀ ਨਹੀਂ ਤੁਸੀਂ ਕਿਸੇ ਧਾਰ ਦੇ ਉੱਤੇ ਕਿਸੇ ਨੂੰ ਭੇਜੋਗੇ ਜੁਡੀਸ਼ੀਅਲ ਸਟੇਚਰ ਜੇ ਕੁਝ ਹੋਵੇਗਾ ਉਹਦੇ 'ਚ ਉਹ ਤਾਂ ਐਫ ਆਈ ਆਰ 'ਚ ਕੁਝ ਨਹੀਂ ਹੈ ਝੂਠੀ ਐਫ ਆਈ ਆਰ ਝੂਠੀ 'ਚ ਵੀ ਕੁਝ ਨਹੀਂ ਹੈ ਸੋ ਜਿਹੜਾ ਬੰਦਾ ਝੂਠ ਵੀ ਸਹੀ ਨਹੀਂ ਬੋਲ ਸਕਦਾ ਕਾਨੂੰਨ ਦੇ ਮੁਤਾਬਕ ਜੋ ਉਹਨੇ ਕੀ ਕਰਨਾ ਸੋ ਇਸ ਕਰਕੇ ਅਸੀਂ ਇਹ ਪ੍ਰੋਟੈਸਟ ਕਰਿਆ ਅੱਜ ਇਹਨਾਂ ਨੂੰ ਵੀ ਵਾਰਨਿੰਗ ਦਿੱਤੀ ਹੈ ਇਹ ਲਗਾਤਾਰ ਇੱਕ ਸਟ੍ਰਿਕਚਰ ਚੱਲੇਗਾ ਸਾਨੂੰ ਬਹੁਤ ਸਾਰੇ ਕਹਿੰਦੇ ਨੇ ਵੀ ਪੁਲਿਸ ਨੂੰ ਅਪਰੋਚ ਕਰ ਲਓ ਡੈਪੂਟੇਸ਼ਨ ਮੇਂ ਦੋ ਉਹ ਉਹ ਲੋਕ ਨੇ ਜਿਹੜੇ ਡੈਪੂਟੇਸ਼ਨ ਉੱਥੇ ਜਾਵਾਂਗੇ ਅਸੀਂ ਐਸਪੀ ਡੀਆਈਜੀ ਆਈਜੀ ਡੀਜੀਪੀ ਨੂੰ ਮਿਲਦਾ ਉਗਰ ਜੀ ਕੱਲ ਨੂੰ ਆ ਜਿਓ ਅੱਛਾ ਜੀ ਅਸੀਂ ਦੇਖ ਰਿਹਾ ਐਨੀ ਕੰਮ ਚੱਲਦਾ ਹੁੰਦਾ ਹਲਕ ਜਗਾ ਕੇ ਰੱਖੋ ਦੇਖੀ ਜੋ ਜੋ ਹੁੰਦਾ ਉਹ ਅਸੀਂ ਹਲਕ ਜਗਾਈ ਹੈ ਇਹ ਹਲਕ ਜਗਦੀ ਰਹੇਗੀ ਜਿੰਨਾ ਚਿਰ ਕਿਸੇ ਵਾਪਸ ਨਹੀਂ ਲੰਦੇ ਪੰਜਾਬ ਦੀ ਸਰਕਾਰ ਹੈ ਰੁੱਖ ਸਾਹਿਬ ਮਾਲੀ ਸਾਹਿਬ ਪੰਜਾਬ ਦੇ ਨਾਲ ਸਬੰਧਤ ਨੇ ਮਾਲੀ ਸਾਹਿਬ ਦਾ ਇੱਕ ਇਤਿਹਾਸ ਹੈ ਆਪਣੀ ਜ਼ਿੰਦਗੀ ਦਾ ਉਹ ਇਤਿਹਾਸ ਹੈ ਕਿ ਲੰਮਾ ਚਿਰ ਉਹ ਐਕਟਿਵ ਰਹੇ ਨੇ ਤੇ ਐਕਟਿਵਿਸਟ ਰਹੇ ਨੇ ਕੀ ਜਦੋਂ ਸਰਕਾਰ ਨੇ ਉਹਨਾਂ ਨੂੰ ਹੱਥ ਪਾਉਣ ਦੀ ਸੋਚੀਗੇ ਸਰਕਾਰ ਨੂੰ ਪਤਾ ਨਹੀਂ ਸੀ ਹਿੱਲਜੁਲ ਹੋਊਗੀ तमाम तरह ਦੇ ਲੋਕ ਉਹਨਾਂ ਦੀ ਪਿੱਠ ਤੇ ਆ ਕੇ ਖੜਨਗੇ ਨਹੀਂ ਮੈਨੂੰ ਤਾਂ ਲੱਗਦਾ ਵੀ ਸਰਕਾਰ ਤਾਂ ਛੋਟੇ ਅਧਿਕਾਰੀਆ ਜਿੰਨੇ ਵੀ ਸਿਆਣੀ ਨਹੀਂ ਹੈ ਇੱਕ ਅਧਿਕਾਰੀ ਐਸਾ ਸੀ ਤੁਸੀਂ ਵੀ ਜਾਣਦੇ ਹੋ ਜਿਹਨੇ ਮੈਨੂੰ ਹੱਥ ਪਾਇਆ ਸੀ ਨੋਟਿਸ ਦੇ ਕੇ ਵੀ ਤੁਸੀਂ ਬੁੱਲਦੇ ਹੋ ਪਰ ਉਹ ਛੋਟਾ ਅਧਿਕਾਰੀ ਸੀ ਉਹਦਾ ਦਿਮਾਗ ਹੀ ਓਨਕ ਸੀ ਇਹ ਤਾਂ ਸਰਕਾਰ ਦਾ ਵੱਡਿਆ ਇਹਨੇ ਮਾਲੀ ਨੂੰ ਹੱਥ ਪਾਇਆ ਇਹਨਾਂ ਨੂੰ ਪਤਾ ਨਹੀਂ ਵੀ ਇਹਨਾਂ ਦੋਗਾਂ ਨੂੰ ਹੱਥ ਪਾ ਕੇ ਕਰੋਗੇ ਕੀ ਇਹ ਜੋ ਠੰਡਾ ਘੜਾ ਨੇ ਇਹਨਾਂ ਨੂੰ ਡਾਂਗਾ ਮਾਰ ਲਓ ਇਹਨਾਂ ਦੇ ਗੋਲੀ ਮਾਰ ਦੋ ਇਹਨਾਂ ਨੂੰ ਜੇਲ੍ਹ ਚ ਸੁੱਟ ਲਓ ਇਹਨਾਂ ਦੀ ਤਫ਼ਤੀਸ਼ਾਂ ਕਰ ਲਓ ਕੀ ਕਰੋਗੇ ਤੁਸੀਂ ਇਹਨਾਂ ਨੂੰ ਮਾਰ ਸਕਦੇ ਹੋ ਤੁਸੀਂ ਗੋਲੀ ਮਾਰ ਸਕਦੇ ਹੋ ਤੁਸੀਂ ਝੂਠਾ ਮਕਾਬੜਾ ਬਣਾ ਸਕਦੇ ਹੋ ਜ਼ਬਾਨ ਬੰਦੀ ਨਹੀਂ ਕਰ ਸਕਦੇ ਇਹ ਸਰਕਾਰ ਸਿਆਣੀ ਨਹੀਂ ਹੈ ਸਿਆਣੇ ਬੰਦੇ ਨੂੰ ਦੂਰੋਂ ਪਤਾ ਹੁੰਦਾ ਵੀ ਆਹ ਕੰਮ ਨਹੀਂ ਕਰੀਦਾ ਇਹਨਾਂ ਨੂੰ ਵੀ ਪਤਾ ਵੀ ਆਹ ਕੰਮ ਕਰੀਦਾ ਜਾਂ ਨਹੀਂ ਜੋਕਾਂ ਦੀਆਂ ਖੇਡਾਂ ਕਰਦੇ ਨੇ ਇਹ 좌ਕ ਮੁਖਮੰਤਰੀ ਹੈ ਇਹ ਮੁਖਮੰਤਰੀ ਨਹੀਂ ਹੈ ਠੀਕ ਹੈ ਕੁਰਸੀ ਤੇ ਬੈਠਾ ਹੈ ਨਾਲ ਆਣੇ ਦੋਸਤੀ ਕਦੇ ਨਾ ਆਵੇ ਰਾਸ ਇਹ ਆਣੇ ਅਮਿਤ ਜੈਨ ਜਿਹੜੇ ਹੈਗੇ ਨੇ ਉਹਨਾਂ ਦੀ ਫੋਟੋ ਆਈਆਂ ਨੇ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਤ ਨਹੀਂ ਤੇ ਉਹਨਾਂ ਦੇ ਉਹ ਗਊ ਜਿਹੜਾ ਸੇਵਾ ਕਮਿਸ਼ਨ ਬਣਿਆ ਹੋਇਆ ਉਹਦੇ ਮੈਂਬਰ ਵੀ ਨੇ ਤੇ ਤਮਾਮ ਹੋਰ ਲੀਡਰ ਨਾਲੇ ਫੋਟੋਆਂ ਨੇ ਦੇਖੋ ਤਾਂ ਹੈ ਹੀ ਉਹਨਾਂ ਦਾ ਆਮ ਆਦਮੀ ਇਹੀ ਚ ਮੈਂ ਕਹਣਾ ਵੀ ਇਹਦੇ ਚ ਐਸਆਈ ਐਸਆਈ ਐਸਐਚਓ ਜਾਂ ਡੀਐਸਪੀ ਜਾਂ ਐਸਪੀ ਜਾਂ ਡੀਆਈਜੀ ਉਹ ਨਹੀਂ ਕੁਝ ਕਰ ਸਕਦੇ ਇਹ ਤਾਂ ਉਹ ਹੁਕਮ ਹੈ ਗੱਲ ਕਰੋ ਉਹਨਾਂ ਨੇ ਗਲਤੀ ਇਹ ਘਟਿਆ ਕਿ ਉਹਦਾ ਹੁਕਮ ਗਲਤ ਵਜਾਤਾ ਵਜਾਉਣਾ ਨਹੀਂ ਚਾਹੀਦਾ ਸੀ ਕਹਿੰਦੇ ਵੀ ਜਨਾਬੇ ਨਹੀਂ ਹੁੰਦਾ ਇਹ ਗਲਤ ਹੈ ਉਹ ਕਿਹਾ ਨਹੀਂ ਮੈਂ ਪੁਲਿਸ ਅਫਸਰ ਉਹ ਵੀ ਦੇਖੇ ਨੇ ਜਿਹੜੇ ਸਿਆਸਦਾਂ ਨੂੰ ਕਹਿੰਦੇ ਵੀ ਜਨਾਬੇ ਨਾ ਕਰੋ ਮਾਰੇ ਜਾਓਗੇ ਥੋੜੀ ਬੇਸੇ ਹੋਣੀ ਹੈ ਮੈਂ ਤਾਂ ਕਰ ਦੂੰਗਾ ਫਿਰ ਨਾ ਕਿਉ ਸਮਝਾਉਣਾ ਹੁੰਦਾ ਮੈਂ ਕਿੰਨੇ ਵਾਰੀ ਸਰਕਾਰਾਂ ਦੇ ਫੈਸਲੇ ਲਿਖਿਆ ਵੀ ਜੇ ਆਪਾਂ ਇਹ ਕਵੇ ਆ ਤਾਂ ਨੁਕਸਾਨ ਹੋਏਗਾ ਤੁਹਾਡੇ ਅਸਲੀ ਤੌਰ ਤੇ ਸਿਆਸੀ ਦਰਦ ਦੇ ਨਾ ਮੈਂ ਵੀ ਜਵਾਬ ਦੇਣ ਔਖਾ ਹੋ ਜੀ ਲੋਕਾਂ 'ਚ ਨਾ ਕਰੋ ਜੋ ਨਹੀਂ ਕਰਿਆ ਇਹ ਤਾਂ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਦੀ ਗਲਤੀ ਇਹ ਹੈ ਕਿ ਉਹਨਾਂ ਨੇ ਸੱਚ ਵੀ ਨਹੀਂ ਦੱਸਣ ਦੀ ਕੋਸ਼ਿਸ਼ ਕੀਤੀ ਹੁਣ ਜਿੱਦਾਂ ਗਾਜ ਗਿਰੂਗੀ ਇਹ ਵੀ ਤੁਸੀਂ ਦੇਖੋ ਜਿੱਦੇ ਭਗੰਤ ਮਾਨ ਫਸ ਗਿਆ ਜਿਵੇਂ ਪੰਚਾਇਤ ਚੋਣਾਂ ਵੇਲੇ ਫਸਿਆ ਸੀ ਹਾਈ ਕੋਰਟ ਦੇ ਵਿੱਚ ਜਾ ਕੇ ਕਮਿਸ਼ਨਰ ਨੂੰ ਫਾਈਨੈਂਸ ਕਮਿਸ਼ਨਰ ਨੂੰ ਰੂਰਲ ਵਨ ਨੂੰ ਸਸਪੈਂਡ ਕਰਤਾ ਫਾਈਨੈਂਸ ਕਮਿਸ਼ਨਰ ਦਾ ਕੀ ਕਸੂਰ ਸੀਗਾ ਭਗਵੰਤੋ ਆਨੇ ਆਪ ਕਹਿ ਕੇ ਕਰਾਈ ਸੀ ਇੱਥੇ ਹੀ ਇੱਥੇ ਕਿਸੇ ਗੌਰਵ ਯਾਦੂ ਨੂੰ ਕਿਸੇ ਹੋਰ ਨੂੰ ਕਰ ਦੂਗਾ ਗੌਰਵ ਯਾਦੂ ਨੂੰ ਆਪ ਕਰਨ ਦਾ ਸਸਪੈਂਡ ਕਰਨ ਦਾ ਪਾਵਰ ਹੈਗੀ ਆ ਉਹ سزا ਦੇਂਦੀ ਨਹੀਂ ਥੱਲੇ ਕਿਸੇ ਨੂੰ ਸਜ਼ਾ ਦੇ ਦੂਗਾ ਆਪ ਤਾਂ ਮੰਨਣਾ ਨਹੀਂ ਇਹ ਇੰਨਾ ਕਮਜ਼ੋਰ ਨੇ ਇਹ ਗਲਤੀ ਵੀ ਮੰਨਣ ਨੂੰ ਤਿਆਰ ਨਹੀਂ ਹੈਗੇ ਵੀ ਭਾਈ ਹਾਂ ਸਾਡੇ ਕੈਸੇ ਹੋਇਆ ਅਸੀਂ ਜ਼ਿੰਮੇਵਾਰ ਆ ਇਹ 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 ਬੰਦੇ ਦਾ ਕੀ ਹੈ ਇਹ ਤਾਂ ਇਹ ਨਵੇਂ ਪੈਰਸਲ ਦੇ ਬਟੇਰਾ ਆ ਗਿਆ ਇਹਨਾਂ ਨੂੰ ਪਤਾ ਹੀ ਨਹੀਂ ਵੀ ਸਿਆਸਤ ਕੀ ਹੁੰਦੀ ਹੈ ਰਾਜ ਕੀ ਹੁੰਦਾ ਹੈ ਸੰਵਿਧਾਨ ਕੀ ਹੁੰਦਾ ਹੈ ਲੋਕਾਂ ਦੇ ਹੱਕ ਕੀ ਹੁੰਦੇ ਨੇ ਤਹਮਮਲ ਕੀ ਹੁੰਦਾ ਇਹਨਾਂ ਨੂੰ ਨਹੀਂ ਪਤਾ ਕੁਝ ਅਗਲਾ ਕੋਈ ਪ੍ਰੋਗਰਾਮ ਮੁਲਕੇ ਰੱਖ ਸਾਬ ਬਿਲਕੁਲ ਅਗਲੇ ਪ੍ਰੋਗਰਾਮ ਲਗਾਤਾਰ ਚੱਲਣਗੇ ਸੋ ਦੋਸਤੋ ਮੇਰੇ ਨਾਲ ਡਾਕਟਰ ਗਰਗ ਸਾਫ ਸੀ ਜਿਹੜੇ ਜਿਨ੍ਹਾਂ ਨੇ ਤਮਾਮ ਆਪਣੇ ਨਾਲ ਇਹ ਮਸਲਾ ਸਾਂਝਾ ਕੀਤਾ ਤੇ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿਹੜੇ ਕਿਹੜੇ ਲੋਕ ਜਿਹੜੇ ਪਹੁੰਚੇ ਨੇ ਮਾਲੀ ਸਾਫ ਦੇ ਹੱਕ ਦੇ ਵਿੱਚ